ਆ ਗੱਦਾ ਨਾ ਬਾਜ਼ਾਰ ਦੇ ਵਿੱਚ ਦਸ ਹਜ਼ਾਰ ਰੁਪਏ ਦੇ ਵਿੱਚ ਵਿਕਦਾ, ਕਿਉਂਕਿ ਇਹਦੇ ਵਿੱਚ ਕੁਆਲਿਟੀ ਇੰਨੀ ਘੈਂਟ ਆ। ਤੇ ਬਾਈ ਇਹ ਗੱਦਾ ਬੈੱਡ ਦੇ ਨਾਲ ਫ੍ਰੀ ਦੇਈ ਜਾਂਦਾ। ਬਈ ਕੀ ਗੱਲ ਹੈ ਆ ਵੀ ਜਿਹੜਾ ਫ੍ਰੀ ਦੇਤਾ ਨਾਲ ਬੈੱਡ ਦਾ ਤਾਂ ਰੇਟ ਵਧਾਤਾ।
ਬੈੱਡ ਬੈੱਡ ਵੀਰੇ ਜਮਾ ਜਾਇਜ਼ ਰੇਟ ਆ, ਕੁਆਲਿਟੀ ਇੱਕ ਨੰਬਰ। ਲੈਂਪ ਚੈੱਕ ਕਰੋ ਤੁਸੀਂ, ਐਂ ਲੱਗਦਾ ਜਿਵੇਂ ਹੀਰੇ ਜੇ ਨਹੀਂ ਲਾਏ ਹੁੰਦੇ।
ਹਾਂ ਹਾਂ, ਕੁਆਲਿਟੀ ਇੱਕ ਨੰਬਰ ਆ।
ਕੁਆਲਿਟੀ ਸਾਰੀ ਇੱਕ ਨੰਬਰ ਆ।
ਕੀ ਰੇਟ ਦੇ ਵਿੱਚ?
ਇਹ ਵੀਰੇ ਸਾਰਾ ਬੈੱਡ ਤੁਹਾਨੂੰ ਪਚਾਸੀ ਹਜ਼ਾਰ ਰੁਪਏ ਦਾ ਪੈ ਜਾਊਗਾ।
ਉਹ ਬਾਈ ਆ ਇਹਦੇ ਚੀਜ਼ ਦਾ ਰੇਟ ਘਟਾਇਆ ਤੇ ਇਹਦਾ ਜਮੀ ਵਧਾਤਾ ਰੇਟ ਬੈੱਡ ਦਾ।
ਵੀਰੇ ਰੇਟ ਜਮਾ ਜਾਇਜ਼, ਰੇਟ ਦੀ ਚਿੰਤਾ ਨਾ ਕਰੋ।
ਬਈ ਤੀਹ ਹਜ਼ਾਰ ਚਾਲੀ ਹਜ਼ਾਰ ਠੀਕ ਆ, ਵੀ ਪਚਾਸੀ ਹਜ਼ਾਰ ਜ਼ਿਆਦੇ ਆ।
ਵੀਰੇ ਮਜ਼ਾਕ ਕਰਦਾ, ਇਹਦੇ ਨਾਲ ਤੁਹਾਨੂੰ ਅਲਮਾਰੀ ਵੀ ਦੇਣੀ ਹੈ ਸ਼ਾਨਦਾਰ।
ਅੱਛਾ, ਨਾਲ ਅਲਮਾਰੀ ਆ ਬਈ।
ਨਾਲ ਅਲਮਾਰੀ ਵੀ ਹੈ ਵੀਰੇ।
ਅੱਛਾ,
ਅਲਮਾਰੀ ਦੇ ਵਿੱਚ ਸਟੋਰੇਜ ਚੈੱਕ ਕਰ ਲਓ ਤੁਸੀਂ।
ਹਾਂ
ਨਾਲ ਵਧੀਆ ਇਹ ਦਰਾਜ ਦਰੂਜ ਵਧੀਆ ਪਾਏ ਹੋਏ ਆ, ਕੁਆਲਿਟੀ ਸਾਰੀ ਇੱਕ ਨੰਬਰ ਹੈ।
ਹਾਂ ਬਈ ਰੰਗ ਮੈਨੂੰ ਇਹਦੇ ਨਾਲ ਦਾ ਚਾਹੀਦਾ, ਰੰਗ ਦੇ ਦੋ ਜਮਾ ਨਾਲ ਦਾ।
ਰੰਗ ਨਾਲ ਦਾ ਦੇ ਦਾਂਗੇ, ਕੋਈ ਮਸਲਾ ਨਹੀਂ, ਰੰਗ ਦਾ ਕੋਈ ਮਸਲਾ ਨਹੀਂ, ਚਾਹੇ ਜਿਹੇ ਜਿਹਾ ਮਰਜ਼ੀ ਲੈ ਲਓ।
ਹੋਰ ਕੀ ਨਾਲ ਦੋਗੇ ਬਈ ਇਹਦੇ?
ਨਾਲ ਵੀਰੇ ਇਹਦੇ ਨਾਲ ਸੋਫਾ ਆ ਗਿਆ ਬਹੁਤ ਸ਼ਾਨਦਾਰ ਜੀ।
ਕਿਆ ਬਾਤ ਆ ਬਈ, ਕਿੰਨੇ ਸੀਟਡ ਆ ਗਿਆ ਬਈ?
ਇਹ ਨੌਂ ਸੀਟਰ ਸੋਫਾ ਵੀਰੇ,
ਬਈ ਇੱਕ ਬੈੱਡ ਹੋ ਗਿਆ, ਗੱਦਾ ਹੋ ਗਿਆ, ਅਲਮਾਰੀ ਹੋ ਗਈ ਤੇ ਨੌ ਸੀਟ ਵਾਲਾ ਸੋਫਾ ਬਈ।
ਸੋਫਾ ਹੋ ਗਿਆ, ਨਾਲ ਟੇਬਲ ਹੋ ਗਿਆ, ਨਾਲ ਸ਼ੀਸ਼ਾ ਹੋ ਗਿਆ।
ਬਈ ਲੱਖ ਤੋਂ ਉੱਤੇ ਵਗ ਗਿਆ ਐਸਟੀਮੇਟ, ਦੇਖ ਲਓ।
ਆਪਣਾ ਵੀਰੇ ਜਮਾ ਆਪਦੀ ਘਰੇ ਚੀਜ਼ ਬਣੀ ਜਾਂਦੀ ਆ, ਨਾਲੋਂ ਆਪਣੀ ਫੈਕਟਰੀ 'ਚ ਆਪਦਾ ਸਮਾਨ ਬਣੀ ਜਾਂਦਾ, ਤਾਂ ਆਪਣਾ ਰੇਟ ਪੜਤੇ ਨਾਲ।
ਅੱਛਾ ਅੱਛਾ, ਇੱਧਰਲੇ ਪਾਸੇ ਫੈਕਟਰੀ ਆ, ਇੱਥੇ ਹੀ ਤਿਆਰ ਹੁੰਦਾ, ਇੱਥੇ ਹੀ ਡਿਸਪਲੇ ਆ।
ਹਾਂਜੀ, ਇੱਥੇ ਤਿਆਰ ਹੁੰਦਾ। ਹਾਂਜੀ ਵੀਰੇ,
ਬਸ ਐ ਮੰਨੋ ਸਿੱਧਾ ਗਾਹਕ ਦੇ ਘਰੇ ਹੀ ਜਾਊਗਾ ਫੈਕਟਰੀ ਚੋਂ।
ਸਿੱਧਾ ਗਾਹਕ ਦੇ ਘਰੇ। ਹਾਂਜੀ,
ਤੇ ਹੋਰ ਕੀ ਦੋਗੇ ਵੀ ਗਿਫਟ ਹੁਣ ਇੱਕ ਅੱਧਾ?
ਹੋਰ ਵੀਰੇ ਇੱਕ ਗਿਫਟ ਦੇ ਦਾਂਗੇ ਕਸਟਮਰ ਨੂੰ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਤੁਹਾਡੀ, ਉਹਨੂੰ ਪ੍ਰੈਸ ਟੇਬਲ ਨਾਲ ਫ੍ਰੀ ਦੇ ਦਾਂਗੇ ਸੈੱਟ ਦੇ ਨਾਲ।
ਹਾਂ, ਸ਼ਾਨਦਾਰ ਪ੍ਰੈਸ ਟੇਬਲ ਜਮਾ ਫ੍ਰੀ।
ਆਹ ਦੇਖੋ
ਤੇ ਬਾਕੀ ਪ੍ਰੈਸ ਟੇਬਲ ਵੀ ਬਾਜ਼ਾਰਾਂ 'ਚ ਐਡੇ ਐਡੇ ਕੁ ਹੁੰਦੇ ਨੇ।
ਵੀਰੇ, ਬਹੁਤ ਵਧੀਆ। ਮੈਂ ਤੁਹਾਨੂੰ ਪਹਿਲਾਂ ਦੱਸਿਆ ਸਾਡਾ ਆਪਦਾ ਬਣਦਾ ਸਾਰਾ ਸਿਸਟਮ, ਕੁਆਲਿਟੀ ਤੁਹਾਨੂੰ ਲਾਂਭਾ ਨਹੀਂ ਆਉਣ ਦਿੰਦੇ, ਬੇਫਿਕਰ ਹੋ ਜਾਓ।
ਹਾਂ, ਕਿਆ ਬਾਤ ਆ ਬਈ। ਹੁਣ ਇੱਕ ਚੀਜ਼ ਰਹਿ ਗਈ, ਵੀਡੀਓ ਸ਼ੇਅਰ ਕਰਨ ਵਾਲਿਆਂ ਨੂੰ ਡਿਲੀਵਰੀ ਕਰ ਥੋੜੀ ਬਹੁਤੀ।
ਵੀਹ ਤੀਹ ਕਿਲੋਮੀਟਰ ਚ ਦੇ ਦਾਂਗੇ,
ਉਹ ਬਾਈ ਕੁਛ ਨਹੀਂ ਹੁੰਦਾ, ਵੀਹ ਤੀਹ ਕਿਲੋਮੀਟਰ ਨਾਲ ਕੀ ਬਣਦਾ।
ਆਲ ਪੰਜਾਬ ਦੇ ਦਾਂਗੇ। ਹੋਰ ਦੱਸੋ ਜੀ, ਹੁਣ ਨਗ ਗਿਣ ਲਓ ਕਿੰਨੇ ਹੋ ਗਏ।
ਚੱਕ ਹਾਂ,
ਬੈੱਡ ਹੋ ਗਿਆ, ਗੱਦਾ ਹੋ ਗਿਆ, ਅਲਮਾਰੀ ਹੋ ਗਈ, ਸੋਫਾ ਹੋ ਗਿਆ, ਟੇਬਲ ਹੋ ਗਿਆ, ਸ਼ੀਸ਼ਾ ਹੋ ਗਿਆ, ਪ੍ਰੈਸ ਟੇਬਲ ਹੋ ਗਿਆ।
ਜਿੰਨੇ ਨਗ ਗਿਣਾ ਤੇ ਉਨੇ ਜਣਾਂ ਤੱਕ ਵੀਡੀਓ ਸ਼ੇਅਰ ਕਰ ਦਿਓ ਬਸ।
ਉਹਨੇ ਹਾਂ ਉਹਨੇ ਬਸ ਦੱਬੀ ਚੱਲੋ ਬਟਨ, ਠਾ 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 ਠਾ, ਭਗਵੰਤ ਮਾਨ ਵਾਲੀ ਗੱਲ ਆ, ਦੱਬੀ ਚੱਲੋ।
ਹਾਂ ਚੱਕ, ਬਸ ਠੀਕ ਹੈ, ਵੀਡੀਓ ਸ਼ੇਅਰ ਕਰ ਦਿਓ ਜੀ, ਧੰਨਵਾਦ।